ਦੇਖੋ ਆ ਗਿਆ ਮੌਨਸੂਨ ਗਰਮੀ ਤੋਂ ਮਿਲੀ ਲੋਕਾਂ ਨੂੰ ਰਾਹਤ ਲੋਕਾਂ ਦੇ ਵਿੱਚ ਪਾਇਆ ਜਾ ਰਿਹਾ ਹੈ ਖੁਸ਼ੀ ਦਾ ਮਾਹੌਲ ਤਾ ਤਸਵੀਰਾਂ ਦੇਖ ਕੇ ਤੁਹਾਡੀ ਰੂਹ ਵੀ ਖੁਸ਼ ਹੋ ਜਾਵੇਗੀ ਕਿ ਕਿਸ ਤਰੀਕੇ ਦੇ ਨਾਲ ਬਰਫਬਾਰੀ ਪੈਣੀ ਹੈ ਜਿਹੜੀ ਉਹ ਸ਼ੁਰੂ ਹੋ ਗਈ ਹੈ ਤਾਂ ਬਿਲਕੁਲ ਤਸਵੀਰਾਂ ਮਨਾਲੀ ਦੀਆਂ ਤਸਵੀਰਾਂ ਨੇ ਜਿੱਥੇ ਤੁਹਾਨੂੰ ਦੱਸਦੀ ਹੈ ਕਿ ਮਨਾਲੀ ਸਣੇ ਹਿਮਾਚਲ ਦੇ ਵਿੱਚ ਬਰਫਬਾਰੀ ਹੈ ਜਿਹੜੀ ਉਹ ਪੈਣੀ ਸ਼ੁਰੂ ਹੋ ਚੁੱਕੀ ਹੈ ਤੇ ਲੋਕ ਉੱਥੇ ਪਹੁੰਚ ਕੇ ਖੂਬ ਆਨੰਦ ਮਾ ਰਹੇ ਨੇ ਦੇਖੋ ਕਿ ਕਿਸ ਤਰੀਕੇ ਦੇ ਨਾਲ ਉਹ ਆਪਣੀ ਫੈਮਲੀ ਦੇ ਨਾਲ ਘੁੰਮਣ ਗਏ ਨੇ ਤੇ ਉੱਥੇ ਜਾ ਕੇ ਬਰਫਬਾਰੀ ਦਾ ਆਨੰਦ ਲੈਂਦੇ ਨਜ਼ਰ ਆ ਰਹੇ ਨੇ ਹੁਣ ਜੇ ਗੱਲ ਕਰੀਏ ਪੰਜਾਬ ਦੀ ਤਾਂ ਪੰਜਾਬ ਦੇ ਵਿੱਚ ਗਰਮੀ ਨੇ ਆਪਣਾ ਪ੍ਰਕੋਪ ਦਿਖਾਇਆ ਹੈ ਲੋਕਾਂ ਦਾ ਬਾਹਰ ਨਿਕਲਣਾ ਵੀ ਮੁਸ਼ਕਿਲ ਹੋਇਆ ਪਿਆ ਤੇ ਦੂਜੇ ਪਾਸੇ ਜੇ ਗੱਲ ਕੀਤੀ ਜਾਵੇ ਰਾਜਸਥਾਨ ਦੀ ਤਾਂ ਰਾਜਸਥਾਨ ਦਾ ਅੱਜ ਟੈਂਪਰੇਚਰ 50 ਡਿਗਰੀ ਤੋਂ ਵੀ ਉੱਤੇ ਜਾ ਸਕਦਾ ਤਾਂ ਬਿਲਕੁਲ ਲੋਕਾਂ ਦਾ ਘਰਾਂ ਤੋਂ ਬਾਹਰ ਨਿਕਲਣਾ ਬਿਲਕੁਲ ਵੀ ਸੁਰੱਖਿਅਤ ਨਹੀਂ ਕਿਹਾ ਜਾ ਸਕਦਾ ਤਾਂ ਬਿਲਕੁਲ ਜੇ ਗੱਲ ਕੀਤੀ ਜਾਵੇ ਮਨਾਲੀ ਦੀ ਤਾਂ ਮਨਾਲੀ ਦੇ ਵਿੱਚ ਜਿਹੜੀ ਬਰਫ ਬਾਣੀ ਪੈਣੀ ਸ਼ੁਰੂ ਹੋ ਚੁੱਕੀ ਹੈ ਤੇ ਤਸਵੀਰਾਂ ਦੇਖ ਕੇ ਮਨ ਖੁਸ਼ ਜ਼ਰੂਰ ਹੁੰਦਾ ਤੇ ਉੱਥੇ ਲੋਕ ਨੇ ਜਿਹੜੇ ਆਪਣੀ ਫੈਮਲੀ ਦੇ ਨਾਲ ਗਏ ਹੋਏ ਨੇ ਟੂਰਿਸਟ ਹੁੰਦੇ ਨੇ ਜੋ ਉਹ ਆਪਣੀ ਫੈਮਲੀ ਦੇ ਨਾਲ ਜਾ ਕੇ ਖੂਬ ਇੰਜੋਏ ਕਰਦੇ ਨੇ ਇਸ ਤੋਂ ਇਲਾਵਾ ਤੁਹਾਨੂੰ ਦੱਸ ਦਈਏ ਕਿ ਬਹੁਸ ਵਿਭਾਗ ਦੇ ਵੱਲੋਂ ਅਲਰਟ ਕੀਤਾ ਗਿਆ ਸੀ ਮਾਨਸੂਨ ਦਾ ਹਿਮਾਚਲ ਸਲੇ ਮਨਾਲੀ ਦੇ ਵਿੱਚ ਪਰ ਤੁਹਾਨੂੰ ਇਸ ਦੇ ਵਿਚਾਰ ਦੱਸਦੀ ਏ ਕਿ 2 ਦਿਨ ਪਹਿਲਾਂ ਹੀ ਜਿਹੜਾ ਮਾਨਸੂਨ ਹੈ ਉਸ ਨੇ ਦਸ ਤੱਕ ਦਿੱਤੀ ਹੈ ਲੋਕਾਂ ਦੇ ਦਿਲਾਂ ਨੂੰ ਸਕੂਨ ਦਿੱਤਾ ਜੀ ਹਾਂ ਬਿਲਕੁਲ ਖੁਸ਼ ਕਰ ਦੇਣ ਵਾਲੀ ਤਸਵੀਰ ਹੈ ਜੋ ਉਸ ਵਕਤ ਤੁਸੀਂ ਸਕਰੀਨ ਤੇ ਦੇਖ ਰਹੇ ਹੋ ਕਿ ਕਿਸ ਤਰੀਕੇ ਦੇ ਨਾਲ ਬਰਫਬਾਰੀ ਹੈ ਜਿਹੜੀ ਸ਼ੁਰੂ ਹੋ ਗਈ ਹੈ ਤੇ ਟੂਰਿਸਟ ਆਪਣੀ ਫੈਮਲੀ ਦੇ ਨਾਲ ਖੂਬ ਆਨੰਦ ਮਾਣ ਰਹੇ ਨੇ ਹਲਕੀ ਹਲਕੀ ਬਰਫਬਾਰੀ ਚਾਲੂ ਰੋਹਤਾਂਗ ਮੇ आज डेट 30 मई 2024 ये देखिए ग्रुप सब लोग एंजॉय करते हुए इधर बर्फबारी के बीच में बर्फ के बीच में

टूरिस्ट खुश बर्फबारी देख के देखिए सब लोग खुश हो चुके हैं इस वक्त बर बर्फबारी का मजा लेते हुए रोहतांग में देखिए ये देखिए ये देखिए सब लोग देखो सब लोग खुश है देखिए तो गाड़ी आ गई वहां तक बर्फबारी का दौर चालू हल्के सनौ फल चालू सब टूरिस्ट खुश है ए्टीरी ए्टीरी देखे। देखे। थे ये देखिए देखिए ये, तो ये देखिए इधर ये देखिए सही सही न्यूज़ ब्यूरो रिपोर्ट